ਗੁਰਦਾਸਪੁਰ ਇਹ ਉਹ ਮਾਝੇ ਦੀ ਧਰਤੀ ਹੈ, ਜਦੋਂ ਪੂਰੇ Punjab ਦੇ ਵਿੱਚ ਇਨਕਲਾਬ ਆ ਗਿਆ, ਜਦੋਂ ਪੂਰੇ Punjab ਦੇ ਵਿੱਚ ਬਦਲਾਵ ਆਇਆ, ਜਦੋਂ ਬਦਲਾਵ ਦੀ ਹਨੇਰੀ ਪੂਰੇ Punjab, ਸਾਡੇ ਮਾਲਵਾ ਦੇ ਵਿੱਚ 69 ਸੀਟਾਂ ਮਾਲਵੇ ਦੇ ਵਿੱਚ ਹੈ। ਮੈਂ ਮਾਲਵੇ ਨਾਲ ਸੰਬੰਧ ਰੱਖਣ ਵਾਲਾ ਵਿਅਕਤੀ ਹਾਂ ਤੇ ਮੈਂ ਬਾਦਲ ਦਾ ਜ਼ਿਲ੍ਹਾ ਜਿਹੜਾ ਮੁਕਤਸਰ ਸਾਹਿਬ ਹੈ, ਉੱਥੇ ਗਿੱਦੜਬਾਹਾ ਸਾਡੀ ਮੇਰੇ ਵਾਲੀ ਸੀਟ ਹੈ। ਉਹ 69 ਦੀ ਜਿਹੜੀ ਹਨੇਰੀ ਵਗੀ, ਉਹ ਕੇਵਲ ਅਸੀਂ 2 ਸੀਟਾਂ ਜਿੱਤ ਪਾਏ ਪੂਰੇ Punjab ਦੇ ਵਿੱਚ। ਮੇਰਾ ਕਿਤੇ ਨਾ ਕਿਤੇ ਸ਼ੀਸ਼ ਝੁਕਦਾ ਹੈ ਗੁਰਦਾਸਪੁਰ ਦੀ ਧਰਤੀ ਤੇ ਆ ਕੇ ਕਿ ਉਸ ਬਦਲਾਵ ਦੀ ਹਨੇਰੀ ਨੂੰ ਗੁਰਦਾਸਪੁਰ ਲੋਕ ਸਭਾ ਦੇ ਲੋਕਾਂ ਨੇ, ਇਸ ਧਰਤੀ ਦੇ ਲੋਕਾਂ ਨੇ ਰੋਕਣ ਦਾ ਉਪਰਾਲਾ ਕੀਤਾ ਤੇ 6 ਐਮਐਲਏ, 6 ਐਮਐਲਏ, 5 ਗੁਰਦਾਸਪੁਰ ਤੇ 1 ਪਠਾਨਕੋਟ ਤੋਂ ਜਿਤਾ ਕੇ ਇਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ। ਔਰ ਅੱਜ ਵੀ ਮੈਨੂੰ ਇਹੀ ਆਸ ਹੈ, ਅੱਜ ਵੀ ਮੈਨੂੰ ਇਹੀ ਆਸ ਹੈ ਘੁਬਾਇਆ ਸਾਹਿਬ, ਕਿ ਜਿਹੜੀ ਇੱਥੋਂ ਦੀ ਧਰਤੀ ਦੀ ਸ਼ੁਰੂਆਤ ਹੋਣੀ ਹੈ, ਜਿਹੜੀਆਂ 13 ਲੋਕ ਸਭਾ ਸਾਡੀਆਂ, ਅੱਜ ਦਾ ਜਿਹੜਾ ਨੌਜਵਾਨ ਆਇਆ, ਮੈਂ ਵਧਾਈ ਦੇਣਾ ਚਾਹੁੰਦਾ ਮੇਰੇ ਭਰਾ ਬਲਜੀਤ ਨੂੰ। ਮੈਂ ਬਰਿੰਦਰ ਨੂੰ ਵਧਾਈ ਨਹੀਂ ਦੇਣਾ ਚਾਹੁੰਦਾ, ਮੈਂ ਬਲਜੀਤ ਨੂੰ ਵਧਾਈ ਦੇਣਾ ਚਾਹੁੰਦਾ, ਜਿਹੜਾ ਨੌਜਵਾਨ ਸਾਥੀ ਅੱਜ ਆ ਸਾਰੇ ਦੇ ਸਾਰੇ ਨੌਜਵਾਨ ਅੱਜ ਬਲਜੀਤ ਸਿੰਘ ਪਾਹੜਾ ਦੀ ਅਗਵਾਈ ਦੇ ਵਿੱਚ ਇੱਥੇ ਆਏ ਆ। ਮੈਂ ਇੰਨੇ ਕਦੇ ਰੈਲੀਆਂ ਦੇ ਵਿੱਚ ਨੌਜਵਾਨ ਸਾਥੀ ਆਉਂਦੇ ਨਹੀਂ ਵੇਖੇ ਔਰ ਮੈਨੂੰ ਇਹ ਪੂਰਨ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ 'ਚ ਜਦੋਂ 2 ਮਹੀਨਿਆਂ ਨੂੰ ਪਾਰਲੀਮੈਂਟ ਦੀ ਚੋਣ ਆਉਣੀ ਹੈ, ਕਿਤੇ ਨਾ ਕਿਤੇ ਦੁਬਾਰੇ ਜਿਹੜਾ ਮੁੱਢ ਹੈ ਉਹ ਗੁਰਦਾਸਪੁਰ ਦੇ ਲੋਕਾਂ ਨੇ ਬੰਨ੍ਹਣਾ। ਇੱਥੋਂ ਸ਼ੁਰੂਆਤ ਹੋਣੀ ਹੈ ਦੁਬਾਰੇ ਫੇਰ ਮਾਝੇ ਦੀ ਧਰਤੀ ਤੋਂ, ਤੇ ਫੇਰ ਅਸੀਂ ਆ ਬਦਲਾਵ ਦੇ ਖਿਲਾਫ ਤੇ ਦੂਜੀਆਂ ਪਾਰਟੀਆਂ ਦੇ ਖਿਲਾਫ ਲੜਾਈ ਲੜਨੀ ਹੈ। ਅੱਜ ਜਿਹੜਾ ਮਾਹੌਲ ਹੈ ਮੇਰੇ ਸਤਿਕਾਰਯੋਗ ਭਰਾਓ, ਬੜੇ ਸ਼ੌਂਕ ਦੇ ਨਾਲ Punjab ਦੇ ਲੋਕਾਂ ਨੇ ਬਦਲਾਵ ਲੈ ਕੇ ਆਂਦਾ ਔਰ ਕਾਂਗਰਸ ਪਾਰਟੀ ਦੀ ਸਰਕਾਰ ਨੂੰ ਬਦਲਿਆ। ਲੋਕਾਂ ਨੂੰ ਬੜੀਆਂ ਆਸਾਂ ਸਨ, ਲੋਕਾਂ ਨੂੰ ਬੜੀਆਂ ਉਮੀਦਾਂ ਸਨ ਕਿ ਬਦਲਾਵ ਆਏਗਾ ਤੇ ਭ੍ਰਿਸ਼ਟਾਚਾਰ ਮੁਕਤ Punjab ਹੋਏਗਾ, ਬਦਲਾਵ ਆਏਗਾ, ਬੇਰੋਜ਼ਗਾਰੀ Punjab ਚੋਂ ਖਤਮ ਹੋ ਜਾਏਗੀ, ਬਦਲਾਵ ਆਏਗਾ ਤਾਂ Punjab ਦੇ ਵਿੱਚ ਕਿਤੇ ਨਸ਼ੇ ਦੀ ਗੱਲ ਨਹੀਂ ਕੋਈ ਕਰੇਗਾ, ਬਦਲਾਵ ਆਏਗਾ, ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ ਹੋਏਗਾ, ਸ਼ਾਇਦ ਬਦਲਾਵ ਆਏਗਾ ਤਾਂ ਸੰਗੇ ਮਰਮਰ ਦੀਆਂ ਸੜਕਾਂ ਬਣ ਜਾਣਗੀਆਂ, ਘਰ ਘਰ ਹਸਪਤਾਲ ਖੁੱਲਣਗੇ, ਹਰ ਵਿਅਕਤੀ ਦੀ ਆਵਾਜ਼ ਬੁਲੰਦ ਹੋਏਗੀ। ਇਹ ਉਮੀਦਾਂ ਸਨ, ਇਹ ਉਮੀਦਾਂ ਸਨ ਬਦਲਾਵ ਦੀ ਸਰਕਾਰ ਤੋਂ Punjab ਦੇ ਲੋਕਾਂ ਨੂੰ, ਕਿਉਂਕਿ ਬੜੇ ਬੜੇ ਵੱਡੇ ਵੱਡੇ ਸੁਪਨੇ, ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਿ ਵਿਦੇਸ਼ਾਂ ਤੋਂ ਵਿਅਕਤੀ ਇੱਥੇ ਪੜਨ ਆਇਆ ਕਰਨਗੇ, ਬਾਹਰੋਂ ਲੋਕ ਚੱਲ ਕੇ ਆਉਣਗੇ, ਲੇਕਿਨ ਬਦਲਾਵ ਤਾਂ ਆ ਗਿਆ। 92 ਸੀਟਾਂ ਤਾਂ Punjab ਦੇ ਅੰਦਰ ਬਦਲਾਵ ਨੇ ਜਿੱਤੀਆਂ, ਲੇਕਿਨ ਅੱਜ ਜੋ ਮੇਰੇ Punjab ਦੇ ਹਾਲਾਤ ਹੈ, ਉਹ ਮੈਂ ਦੱਸ ਸਕਦਾ ਜਾਂ Punjab ਦੇ ਲੋਕ ਦੱਸ ਸਕਦੇ ਨੇ।